ਕਿ ਅੱਲਾ ਦੇ ਨਾਲ ਕਰਦਾ ਗੱਲਾਂ, ਸੋਹਣੀ ਸਿਹਤ ਪਈ ਹੁੰਦੀ ਐ, ਜਿੱਥੇ ਜਾਂਦਾ ਸਾਜੀ ਸਾਜੀ ਸ਼ਾਜੀ ਸ਼ਾਜੀ ਹੁੰਦੀ ਏ। ਪਹਿਲੀ ਰੇਡ ਖੇਡ ਮੈਦਾਨ ਦੇ ਵਿੱਚ ਕਬੱਡੀ ਪਾਉਣ ਦੇ ਲਈ ਸ਼ੰਕਰਪੁਰੀਆ ਤੇ ਹਾਕਮ ਵਾਲੀਆ ਜੱਗੂ ਪਹਿਲੀ ਤੇ ਪਹਿਲਾ ਮੁਕਾਬਲਾ ਕਰਦਾ ਹੈ। ਨੰਬਰ ਰੇਡਰ ਦਾ ਹੈ ਵੀ ਜਿਹੜਾ ਪਹਿਲਾ ਕਰ ਗਿਆ ਬਾਹਰ ਉਹ ਬਣਦਾ ਜੇਤੂ ਮੇਲੇ ਦਾ, ਅਣਖ ਦਬਾਉਂਦੀ ਜਿੱਤਾਂ ਦਾ ਵਾ।
ਆਓ ਰਾਜਾ ਖੇਲੇ ਦਾ, ਅਣਖ ਦਬਾਉਂਦੀ ਜਿੱਤਾਂ ਦਾ ਵਾ ਰਾਜੇ ਖੇਲੇ ਦਾ। ਆ ਕਿਵੇਂ ਭੂਰੀਆ ਇਸ ਵੇਲੇ ਆਓ ਸਿੰਸਰ ਵਾਲਾ ਨੌਜਵਾਨ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ। ਆਓ ਚਾਰੇ ਕਹਿੰਦੇ ਤਿਆਰ ਬਰ ਤਿਆਰ ਨੇ ਤੇ ਚਾਰਾਂ ਦੇ ਵਿੱਚੋਂ ਦੇਖਾਂਗੇ ਵੀ ਕੌਣ ਬੱਲੇ ਬੱਲੇ ਕਰਵਾਵੇਗਾ। ਉਧਰ ਕਹਿੰਦੇ ਵੀ ਤਰਨੀ ਸਾਡਾ ਵੀਰ ਹੈ ਕਹਿੰਦੇ ਮਨੀਲਾ ਤੋਂ, ਉਹਨਾਂ ਵੱਲੋਂ ਆਹ ਰੇਟ ਤੇ ਕਹਿੰਦੇ ਪੰਜ ਸੌ ਦਿੱਤਾ ਜਾਵੇਗਾ ਚਰਨੀ ਮਨੀਲਾ ਵੱਲੋਂ। ਇੱਥੇ ਕਹਿੰਦੇ ਅਮਰਤੋੜੀ ਵੀਰ ਨੇ, ਨਾਲ ਕਹਿੰਦੇ ਮਨੀ ਗੋਰਾ ਫੌਜੀ ਤੇ ਅਮਣਾ ਕਹਿੰਦੇ ਆਸਟ੍ਰੇਲੀਆ ਦੇ ਵਿੱਚ ਰਹਿੰਦਾ ਹੈ। ਮਾਂ ਨੇ ਸਾਡੀ ਜ਼ਿੰਦਗੀ ਦਾ। ਅੱਜ ਕਹਿੰਦੇ ਸੰਘੇੜੇ ਪਿੰਡ ਦੇ ਵਿੱਚ ਆਓ ਚੋਟੀ ਦੇ ਮੁਕਾਬਲੇ ਓਏ ਕਾਲੇ ਸ਼ਾਜੀ ਆ ਗਿਆ।
ਸ਼ਹਿਜ਼ਾਦ ਅਲੀ ਕਹਿੰਦੇ ਮੇਰੇ ਵੀਰੋ ਮੁੰਡਾ ਗੁੱਜਰਾਂ ਦਾ, ਲਗਾਤਾਰ ਦੋ ਦਿਨ ਹੋ ਗਏ ਬੈਸਟ ਬਣਦਾ ਆ ਰਿਹਾ। ਅੱਜ ਇਕਤਾਲੀ ਇਕਤਾਲੀ ਹਜ਼ਾਰ ਦਾ ਬੈਸਟ ਕੌਣ ਬਣਦਾ ਹੈ? ਘਾਂਗੇ ਵਾਲਾ ਬਾਪੂ ਚੰਨਣ ਸਿੰਘ ਦਾ ਪੋਤਰਾ ਹੈ। ਕਬੱਡੀ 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 ਮੁਕਾਬਲਾ ਸਖਤ ਹੈ, ਮੂਹਰੇ ਹੋ ਗਿਆ ਇੱਕ ਪਾਸੇ ਸ਼ਾਜੀ ਤੇ ਦੂਸਰੇ ਪਾਸੇ ਗੁਰਵਿੰਦਰ। ਆ ਗਿਆ ਸ਼ਾਜੀ, ਮੂੰਹ ਸਪਰੇ ਪੁੱਜਦੀ ਕਰ ਦਿਓ ਗਰਾਊਂਡ ਦੇ ਵਿੱਚ। ਭਾਨੀ ਨੂੰ ਮੇਰੀ ਬੇਨਤੀ ਹੈ, ਅਮਰੀਕ ਜਸ਼ਨ ਆ ਗਿਆ ਹੈ।
ਆਓ ਸਾਹਮਣੇ ਕਹਿੰਦੇ ਜਸ਼ਨ ਦੀ ਕਬੱਡੀ ਪੈ ਰਹੀ ਹੈ ਮੇਰੇ ਮਿੱਤਰੋ, ਇਹ ਕਹਿੰਦੇ ਜਸ਼ਨ ਹੈ। ਔਰ ਉੱਤੇ ਵਿਸ਼ੇਸ਼ ਤੌਰ ਤੇ ਧੰਨਵਾਦ ਹੈ ਰਮਣ ਕਹਿੰਦੇ ਕੁੱਤਬਾ ਬਾਹਮਣੀਆਂ ਵਾਲਾ ਵੀਰ ਮਨੂ ਹੰਸਰੇ ਹੋਣੀ ਗੱਗੀ ਸਰਪੰਚ ਝਮਟ, ਵਿਸ਼ੇਸ਼ ਤੌਰ ਤੇ ਧੰਨਵਾਦ। ਆਓ ਕਹਿੰਦੇ ਵੱਡੇ ਪਿਆਰ ਤੇ ਸਤਿਕਾਰ ਚਰਨੀ ਤੁੰਗਾ ਹੇੜੀ, ਉਹਨਾਂ ਵੱਲੋਂ ਕਹਿੰਦੇ ਆਹ ਰੇਟ ਦੇ ਉੱਪਰ ਪੰਜ ਸੌ ਦਿੱਤਾ ਜਾਵੇਗਾ। ਪੈਸੇ ਨਾਲ ਦੀ ਨਾਲ ਲੈ ਜਾਓ ਵੀਰ ਬਣ ਗਏ, ਪੈਸੇ ਨਾਲ ਦੀ ਨਾਲ ਵੀਰਾ ਬਣ ਕੇ ਲੈ ਜਿਓ। ਓਏ ਕਬੱਡੀ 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 ਕਾਲੇ ਦੇਖ ਸਾਹਮਣੇ।
ਆਓ ਜਸ਼ਨ ਭੱਜ ਗਿਆ ਤੇ ਅੰਮਾ ਆ ਗਿਆ ਮੇਰੇ ਵੀਰੋ। ਸੁਰ ਸਿੰਘ ਪਿੰਡ ਭਲਵਾਨਾਂ ਦਾ ਹੈ, ਸੂਰਵੀਰ ਜਵਾਨਾਂ ਦਾ ਹੈ। ਆ ਕਹਿੰਦੇ ਰਮਣੇ ਦਾ ਚਹੇਤਾ ਮੇਰੇ ਵੀਰੋ, ਕੁਤਬਾ ਬਾਹਮਣੀਆਂ ਵਾਲੇ ਦਾ ਹੈ। ਇੱਕ ਪਾਸੇ ਜੱਗੂ ਲੱਗਾ ਹੋਇਆ, ਹਾਕਮ ਵਾਲਾ ਪਿੰਡ ਹੈ, ਮੁੰਡਾ ਮਾਨਸਾ ਵੱਲ ਦਾ ਹੈ। ਦੂਸਰੇ ਪਾਸੇ ਘਾਂਗੇ ਵਾਲਾ ਮੁੰਡਾ ਫਾਜ਼ਿਲਕਾ ਦੇ ਇਲਾਕੇ ਦਾ, ਪਰ ਸਾਹਮਣੇ ਅੰਬਾ ਭੱਜ ਗਿਆ, ਅਮਰੀਕ ਪੂਰੀਆ ਆ ਗਿਆ।
ਮਹੰਤ ਬਲਦੇਵ ਦਾਸ ਜੀ ਸਾਡੇ ਵਿੱਕੀ ਮਹੰਤ ਜੀ ਕਹਿੰਦੇ ਵੀ ਜਿਹੜੇ ਪਾਸੇ ਮਰਜੀ ਹੁਣ ਜੱਫਾ ਲੱਗ ਜੇ। ਪਹਿਲਾ ਜੱਫਾ ਲੱਗ ਗਿਆ ਉਧਰ ਕਹਿੰਦੇ ਦਿਲਪ੍ਰੀਤ ਬਬਲੂ ਜੀ ਵੀਰ ਨੇ, ਉਹ ਕਹਿੰਦੇ ਗਿਆਰਾਂ ਸੌ ਦੇਵਾਂਗੇ ਜੇ ਜੱਫਾ ਲੱਗ ਗਿਆ ਤੇ ਗਿਆਰਾਂ ਸੌ ਦਿੱਤਾ ਜਾਵੇਗਾ। ਜਿਹੜੇ ਪਾਸੇ ਮਰਜੀ ਪਹਿਲਾ ਜੱਫਾ ਲੱਗ ਗਿਆ ਤੇ ਗਿਆਰਾਂ ਸੌ ਦਿੱਤਾ ਜਾਵੇਗਾ। ਲੈ ਵੀ ਕਾਲੇ ਆ ਨੌਜਵਾਨ।
ਰਾਣਾ ਕਹਿੰਦਾ ਹੋਲਡ ਕਰ ਦਿਓ।
ਰੀਪਲੇ ਦੇ ਦਿਓ। ਆਓ ਸਾਹਮਣੇ ਕਹਿੰਦੇ ਸ਼ਾਜੀ ਸ਼ਕਰਪੁਰੀਆ ਟੈਲੀਵਿਜ਼ਨ ਦੇ ਬਣਦੇ ਆ ਨਾ, ਫੇਰ ਕੰਮ ਔਖਾ। ਆਓ ਕਬੱਡੀ ਪਾਉਣ ਦੇ ਲਈ ਨੌਜਵਾਨ ਸ਼ਕਰਪੁਰੀਆ ਸ਼ਹਿਜ਼ਾਦ ਅਲੀ ਚੌਦਾਂ ਜਨਵਰੀ ਦੇ ਸੱਦੇ ਵੀ ਲਾ ਰਿਹਾ ਹੈ। ਆਜ਼ਾਦ ਕਬੱਡੀ ਕਲੱਬ ਵਾਲੇ ਕਹਿੰਦੇ ਜੱਸੀ ਦਾ ਚਹੇਤਾ ਹੈ, ਸਰਵੇ ਬੈਲਜੀਅਮ ਨੂੰ ਮਾਣ ਹੈ ਆਹ ਮੁੰਡੇ ਦੀ ਖੇਡ ਦੇ ਉੱਪਰ। ਮੁੰਡਾ ਗੁੱਜਰਾਂ ਦਾ ਵੱਧ ਵੱਧ ਕਬੱਡੀਆਂ ਪਾ ਰਿਹਾ ਹੈ। ਲੈ ਵੀ ਜੱਗੂ ਮੁੰਡਾ ਮਾਨਸਾ ਵੱਲ ਦਾ, ਹਾਕਮ ਵਾਲੀਆ, ਹਾਕਮ ਵਾਲੀਆ, ਜੱਗੂ ਤੇ ਸ਼ਾਜੀ, ਬੱਲੇ ਬੱਲੇ, ਟੱਕਰ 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 ਸਿਰੇ ਦੀ। ਆਓ ਜਾਂਦਾ ਸ਼ਾਜੀ, ਹਵਾ ਦੇ ਨਾਲ ਗੱਲਾਂ ਕਰਦਾ, ਆਓ ਜਾਂਦਾ ਸ਼ਾਜੀ। ਬੂਰੀਆਂ ਆ ਗਿਆ ਅਮਰੀਕ।
ਆਓ ਸਾਹਮਣੇ ਕਹਿੰਦੇ ਭੂਰੀਏ ਦੀਆਂ ਰੇਡਾਂ ਦੇ ਪੰਜ ਸੌ ਦਿੱਤਾ ਜਾਵੇਗਾ ਸਾਡੇ ਜਗਪਾਲ ਖਹਿਰਾ ਤੇ ਨਾਲ ਕਹਿੰਦੇ ਹਰਪਾਲ ਖਹਿਰਾ ਸਾਡੇ ਵੀਰ ਨੇ, ਉਹਨਾਂ ਵੱਲੋਂ ਕਹਿੰਦੇ ਆਓ ਪੰਜ ਸੌ ਰੁਪਈਏ ਦੀਆਂ ਰੇਡਾਂ ਦੇ ਉੱਪਰ ਦਿੱਤਾ ਜਾਵੇਗਾ। ਲਓ ਬੂਰੀਆ ਕਹਿੰਦੇ ਇੱਕ ਤਕੜਾ ਨੰਬਰ ਜੋੜਦਾ ਹੋਇਆ। ਕੱਲ੍ਹ ਨੂੰ ਕਹਿੰਦੇ ਮਲੇਰਕੋਟਲੇ ਦੀ ਧਰਤੀ ਹੈ, ਚਾਰ ਤਰੀਕ ਨੂੰ ਕਹਿੰਦੇ ਸੰਗਤ ਕਲਾਂ, ਪੰਜ ਨੂੰ ਦਾਖਿਆਂ ਦੇ ਵਿੱਚ ਬੱਲੇ ਬੱਲੇ, ਅੱਠ ਨੂੰ ਸਾਰੀ ਦੀ ਧਰਤੀ, ਨੌ ਨੂੰ ਪੰਜੋਖਰਾ ਸਾਹਿਬ। ਆਓ ਵੱਡੇ ਮੇਲੇ ਨੇ। ਆਓ ਸ਼ਾਜੀ ਆ ਗਿਆ।
ਆਓ ਸ਼ਹਿਜ਼ਾਦ ਅਲੀ ਮੇਰੇ ਵੀਰ, ਇਕਤਾਲੀ ਇਕਤਾਲੀ ਹਜ਼ਾਰ ਵਾਲੀਆਂ ਅਮਰੀਕ ਦੇ ਕਹਿਣ ਵਾਂਗੂ ਪੈਂਦੀਆਂ। ਅੱਜ ਮੇਲਾ ਸੰਘੇੜਿਆਂ ਦਾ ਹੈ, ਇੱਕ ਜਨਵਰੀ ਦਾ ਦਿਨ ਹੈ, ਨਵੇਂ ਸਾਲ ਦੇ ਵਿੱਚ ਕੌਣ ਬੈਸਟ ਬਣਦਾ ਹੈ? ਘਾਂਗੇ ਵਾਲਾ ਹੋ ਗਿਆ ਮੂਹਰੇ, ਹੋ ਗਿਆ ਮੂਹਰੇ ਸ਼ਾਜੀ ਤੇ ਘਾਂਗੇ ਵਾਲਾ, ਸ਼ਾਜੀ ਤੇ ਘਾਂਗੇ ਵਾਲਾ, ਗੁਰਵਿੰਦਰ, ਗੁਰਵਿੰਦਰ।
ਆਓ ਫਤਿਹ ਕਾਰ ਬਾਜ਼ਾਰ ਜਤਿੰਦਰ ਕੈਨੇਡਾ ਜੀ ਕਹਿੰਦੇ ਗਿਆਰਾਂ ਸੌ ਰੁਪਈਆ ਸ਼ਾਜੀ ਦੀਆਂ ਕੌਡੀਆਂ ਦੇ ਉੱਪਰ ਗਿਆਰਾਂ ਸੌ ਦਿੱਤਾ ਜਾਵੇਗਾ। ਸ਼ਾਜੀ ਦੀਆਂ ਰੇਡਾਂ ਤੇ ਗਿਆਰਾਂ ਸੌ ਦਿੱਤਾ ਜਾਵੇਗਾ। ਆ ਜੱਫੇ ਤੇ ਗਿਆਰਾਂ ਸੌ ਰੁਪਈਆ ਵਿੱਕੀ ਮਹੰਤ ਜੀ ਉਹਨਾਂ ਵੱਲੋਂ ਹੈ। ਦਿਲਪ੍ਰੀਤ ਬਬਲੂ ਜੀ ਸਾਡੇ ਇਹ ਗਿਆਰਾਂ ਸੌ ਆ ਜੱਫੇ ਦੇ ਉੱਪਰ।
ਲਓ ਸਾਹਮਣੇ
ਘਾਗੇ ਵਾਲੇ ਦੇ ਦਿਨੇ ਜੱਫੇ ਗੁਰਪ੍ਰੀਤ ਬਾਬਾ ਜੀ ਕਹਿੰਦੇ ਪੰਜ ਸੌ ਦੇਵਾਂਗੇ।
ਬੋਰੀਆਂ ਤੇ ਕਹਿੰਦੇ ਕੈਨੇਡਾ ਦੇ ਕੱਪ ਦਾ ਬੈਸਟ ਬਣਿਆ ਰਵੀ ਬਰਿੰਦਰ ਸਿੰਘ ਬਰਾੜ ਹੈ ਮੇਰੇ ਵੀਰੋ, ਖੇਡ ਮੈਦਾਨ ਦੇ ਵਿੱਚ ਟਰਾਈ ਕਰਦਾ ਹੈ, ਪਰ ਬੋਰੀਆ ਭੱਜ ਗਿਆ। ਉਧਰ ਵੀਰ ਆ ਸਾਡੇ ਰਵੀ ਸਾਹੋ ਕਹਿੰਦਾ ਇੱਕ ਜਫਾ ਇੱਕੀ ਸੌ ਦਾ, ਕਾਂਗੇ ਵਾਲੇ ਦਾ ਇੱਕ ਜਫਾ ਇੱਕੀ ਸੌ ਦਾ। ਕਿਹਦੇ ਵੱਲੋਂ ਬਈ? ਗੋਰਾ ਫੌਜੀ, ਹਣੀ ਫੌਜੀ, ਅੰਮ੍ਰਿਤ ਆਸਟ੍ਰੇਲੀਆ ਵੀਰ ਆ ਸਾਡੇ ਆਮਣਾ ਗੁਰੂ ਸਰ ਕਹਿੰਦੇ ਵੀ ਇੱਕੀ ਸੌ ਦਾ ਜਫਾ ਲੱਗਣਾ। ਰੇਡ ਪੈਂਦੀ ਹਾਕਮ ਵਾਲੀਆ, ਹਾਕਮ ਵਾਲੀਆ ਰੈਂਬੋ। ਆਓ ਲਾ ਗਿਆ ਟਿਕਾਣੇ ਗੱਲਾਂ, ਆਓ ਲਾ ਗਿਆ ਟਿਕਾਣੇ ਕਿ ਗੱਲ ਗੱਲ ਉੱਤੇ ਅੜੀ ਪਕਾਉਣਾ, ਆਓ ਲੱਗਦਾ ਮਾਨਸਾ ਬੱਲ ਦਾ, ਗੱਲ ਗੱਲ ਉੱਤੇ ਅੜੀ ਪਕਾਉਣਾ, ਲੱਗਦਾ ਮਾਨਸਾ ਬੱਲ ਦਾ। ਰੇਡ ਪੈ ਗਈ ਅੰਬਰ ਮੇਰੇ ਵੀਰੋ।
ਉਧਰ ਚਰਨ ਤੁੰਗਾ ਹੇੜੀ ਜਸ਼ਨ ਦੀ ਕੌਡੀ ਦੇ ਪੰਜ ਸੌ ਦੇਣਗੇ। ਚਰਨ ਤੁੰਗਾ ਹੇੜੀ ਭੁਰੂ ਕੈਨੇਡਾ ਦੇ ਨਾਲ ਜਗ ਹਰਪਾਲ ਖਹਿਰਾ ਉਹਨਾਂ ਵੱਲੋਂ ਉਧਰ ਕਹਿੰਦੇ ਵੀ ਰੈਂਬੋ ਦੇ ਜੱਫੇ ਦੇ ਉੱਪਰ ਵੀ ਪੰਜ ਸੌ ਤੇ ਕਹਿੰਦੇ ਗੁਰਵਿੰਦਰ ਦੇ ਜੱਫੇ ਦੇ ਉੱਪਰ ਵੀ ਪੰਜ ਸੌ ਦਿੱਤਾ ਜਾਵੇਗਾ। ਆਹ ਨੰਬਰ ਕਿਹਦਾ ਵੀਰ ਜੀ, ਬੋਲਿਓ ਮਾੜਾ ਜਿਹਾ ਨੰਬਰ, ਨੰਬਰ ਕਿਹਦਾ? ਇਹ ਜਸ਼ਨ ਦੇ ਲਈ ਹੈ। ਚਰਨ ਤੁੰਗਾ ਹੇੜੀ ਵੀਰ ਬਣ ਕੇ ਆਓ। ਜੇ ਜੱਗੂ ਹੁਣ ਜੱਫਾ ਲਾ ਕੇ ਤੇ ਪੰਜ ਸੌ ਜਿਹੜਾ ਆ ਕੀ ਹੋ ਗਿਆ ਵੀਰਾ ਜੀ, ਵੀਰ ਹੋ ਤੁਸੀਂ ਮੇਰੇ ਭਰਾ। ਆ ਨੰਬਰ ਕਿੱਦਾਂ ਹੋਲਡ ਹੈ ਜੀ? ਹੋਲਡ ਹੈ, ਆ ਨੰਬਰ ਹੋਲਡ ਹੈ, ਥੋੜੀ ਗੌਰ ਕਰਿਓ, ਆ ਨੰਬਰ ਹੋਲਡ ਹੈ। ਲਓ ਸਾਹਮਣੇ ਕਹਿੰਦੇ ਨੌਜਵਾਨ ਸ਼ਾਜੀ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਖੇਡ ਦੇ ਮੈਦਾਨ ਦੇ ਵਿੱਚ। ਇਹ ਸ਼ਾਜੀ ਹੈ ਨੌਜਵਾਨ ਸ਼ਹਿਜ਼ਾਦ ਅਲੀ ਸ਼ੰਕਰਪੁਰੇ ਵਾਲਾ ਕਬੱਡੀ ਪਾ ਰਿਹਾ, ਚਾਰੇ ਤਿਆਰ। ਆਓ ਚਾਰਾਂ ਦੇ ਵਿੱਚ ਕਹਿੰਦੇ ਰੈਂਬੋ ਵਰਗੇ ਇਹ ਵੱਡੇ ਨਾਮ ਨੇ ਵਾ ਖੇਡ ਕਬੱਡੀ ਦੇ। ਲਓ ਰੈਂਬੋ ਕਹਿੰਦੇ ਇੱਕ ਟਰਾਈ ਤੇ ਕੀਤੀ ਉਧਰ ਘਾਂਗੇ ਦਾ ਗੁਰਵਿੰਦਰ ਸਿੰਘ ਹੈ, ਜਿਹਦੇ ਪਿੰਡ ਉੱਨੀ ਤਰੀਕ ਨੂੰ ਬਹੁਤ ਵੱਡਾ ਮੇਲਾ ਹੋਵੇਗਾ। ਆਓ ਕਹਿੰਦੇ ਭੂਰੀਆ ਰੇਡ ਪਾ ਰਿਹਾ, ਆਓ ਕਾਲੇ ਕਾਰੋ ਗੱਲ ਮੁੰਡੇ ਦੇ।
ਹਰੀ ਫੌਜੀ ਵਰਗੇ ਭਰਾ ਨੇ ਸਾਡੇ ਆਪਣੇ ਵਰਗੇ ਗੁਰੂ ਸਰੀ, ਇਹ ਕਹਿੰਦੇ ਜੇ ਘਾਂਗੇ ਵਾਲਾ ਸ਼ਾਜੀ ਨੂੰ ਜਫਾ ਲਾਵੇ ਤੇ ਇਕਵੰਜਾ ਸੌ ਦਿੱਤਾ ਜਾਣਾ, ਨਹੀਂ ਫਿਰ ਸ਼ਾਜੀ ਦਾ ਬਾਈ ਇੱਕ ਪਾਸੇ ਲਾਉਣੇ ਆ ਪੈਸੇ ਬਾਈ, ਦੋਨੇ ਪਾਸੇ। ਜੇ ਸ਼ਾਜੀ ਭੱਜ ਗਿਆ ਫਿਰ ਸ਼ਾਜੀ ਨੂੰ ਇਕਵੰਜਾ ਸੌ, ਜੇ ਸ਼ਾਜੀ ਭੱਜ ਗਿਆ ਤੇ ਸ਼ਾਜੀ ਨੂੰ ਇਕਵੰਜਾ ਸੌ। ਫਿਰ ਇਹ ਤੇ ਰੀਅਲ ਆ ਨਾ, ਸਹੀ ਹੈ ਨਾ ਅਮਰੀਕ ਬਾਈ, ਜਾਂ ਤੇ ਫਿਰ ਰੇਡਰ ਦਾ ਜਾਂ ਫਿਰ ਜਾਫੀ ਦਾ। ਆਓ ਵੱਡੇ ਵੀਰ ਕਹਿੰਦੇ ਵੀ ਚੱਕਰੀ ਕੋਈ ਨਹੀਂ, ਰੇਡ ਇਕਵੰਜਾ ਸੌ ਦੀ ਆ ਘਾਂਗੇ ਵਾਲਿਆ, ਇਕਵੰਜਾ ਸੌ ਦੀ ਰੇਡ ਖੇਡ ਮੈਦਾਨ ਦੇ ਵਿੱਚ ਪਈ ਹੋਈ ਹੈ। ਟੱਕਰ ਸਿਰੇ ਦੀ ਗੁਰਵਿੰਦਰ ਇੱਥੇ ਰੱਖ, ਆਓ ਲੱਗ ਗਿਆ ਇਕਵੰਜਾ ਸੌ ਦਾ। ਅਮਰੀਕ ਦੱਸੀ ਕਿਹਦੇ ਕਿਹਦੇ ਵੱਲੋਂ ਇਕਵੰਜਾ ਸੌ ਹੈ?
ਆਓ ਸਾਹਮਣੇ ਗੋਰੇ ਫੌਜੀ ਹੋਣੀ ਸਾਡੇ ਵੀਰ ਨੇ, ਹਨੀ ਫੌਜੀ ਹੋਣੀ, ਇਹਨਾਂ ਨੇ ਗੂਗਲ ਪੇ ਕਰਨਾ ਬਾਈਆਂ ਨੇ, ਜਿੱਤੇ ਮਰਜ਼ੀ ਕਰਾ ਲਓ, ਹਨੀ ਨੂੰ ਕਰਵਾ ਲਓ। ਗੌਰਵ ਗੌਰਵ ਦੱਸਦੀ ਵੀ ਕਿਹਨੂੰ ਕਰਵਾਉਣੇ, ਕਰਵਾ ਲਓ। ਲਓ ਸਾਹਮਣੇ ਨੰਬਰ ਇਸ ਵੇਲੇ ਬੂਰੀਆ ਜੋੜ ਗਿਆ ਆਪਣੀ ਟੀਮ ਦੇ ਲਈ। ਲਓ ਬੂਰੀਆ ਕਹਿੰਦੇ ਇੱਕ ਤਕੜਾ ਨੰਬਰ ਜੋੜਦਾ ਹੋਇਆ। ਆਓ ਸਾਹਮਣੇ ਅੰਬੇ ਦੀ ਕਬੱਡੀ ਪੈ ਰਹੀ ਹੈ, ਉੱਥੇ ਕਹਿੰਦੇ ਭੋਰੂ ਕੈਨੇਡਾ, ਗੱਗੀ ਗਿੱਲ ਕੈਨੇਡਾ, ਨਾਲ ਨਿਰਭੈ ਭੱਦਲਵੱਡ।
ਆਓ ਸਾਹਮਣੇ ਅੰਬਾ ਤੇ ਜੱਗੂ, ਅੰਬਾ ਤੇ ਜੱਗੂ, ਅੰਬਾ ਤੇ ਜੱਗੂ।
ਉਧਰ ਕਹਿੰਦੇ
ਉਹ ਬਾਈ ਬਾਈ ਹਟ ਜਾਓ ਪਾਸੇ ਯਾਰ, ਪਤਾ ਕੀ ਆ ਵੱਡੇ ਭਾਈ ਯਾਰ, ਪਲੇਅਰ ਆ, ਪਲੇਅਰਾਂ ਦੇ ਸੱਟ ਵੱਜ ਗਈ, ਜ਼ਿੰਮੇਵਾਰ ਕੌਣ ਹੈ ਇਹ ਗੱਲ ਦਾ ਵੀਰੇ ਯਾਰ।
ਵੀਰ ਬਣ ਕੇ ਯਾਰ ਥੋੜਾ ਜਿਹਾ ਪਲੀਜ਼, ਤੁਸੀਂ ਭਾਈ ਹੋ, ਵੀਰ ਹੋ ਤੁਸੀਂ, ਬੇਨਤੀ ਹੈ।
ਵੀਰੇ ਗਿੰਨੀ ਬਾਈ, ਦੋ ਕੁ ਬੰਦੇ ਭੇਜ ਦੇ ਭਰਾ ਬਣ ਕੇ ਯਾਰ ਇਧਰਲੇ ਪਾਸੇ।
ਗਿੰਨੀ ਥੋੜਾ ਜਿਹਾ ਦੇਖਿਓ ਸੋਹਣੇ ਬਾਈ, ਵੀਰ ਬਣ ਕੇ ਤੁਸੀਂ ਭਾਈ ਹੋ ਸਾਰੇ ਭਰਾ। ਅਗਲੀ ਰੇਡ ਦੇਖਾਂਗੇ ਵੀ ਕੌਣ ਪਾਵੇਗਾ।
ਕਿਰਪਾ ਕਰਕੇ ਦਾਰੂ ਪੀ ਕੇ ਭਰਾ ਬਣ ਕੇ ਗਰਾਊਂਡ 'ਚ ਨਾ ਵੜੋ ਯਾਰ। ਖਿਡਾਰੀਆਂ ਦੀ ਮਿਹਨਤ ਆ ਬਾਈ, ਘਰੇ ਬੈਠਣਾ ਬਹੁਤ ਔਖਾ ਹੈ। ਜੇ ਕਿਸੇ ਦੇ ਸੱਟ ਫੇਟ ਲੱਗੀ ਵੀਰਾ ਬਣ ਕੇ ਹੱਥ ਬਣ ਕੇ ਬੇਨਤੀ ਹੈ। ਆਓ ਸਾਹਮਣੇ ਕਹਿੰਦੇ ਰੇਡ ਬੂਰੀਏ ਦੀ ਅਮਰੀਕ।
ਆਓ ਸਾਹਮਣੇ ਬੂਰੀਏ ਦੀ ਕਬੱਡੀ ਪੈ ਰਹੀ ਹੈ। ਬੂਰੀਏ ਕਹਿੰਦੇ ਸੀਸਰ ਵਾਲਾ ਰੇਡ ਪਾਉਣ ਦੇ ਲਈ ਵਧਿਆ ਹੋਇਆ ਮੇਰੇ ਮਿੱਤਰੋ। ਆਓ ਸਾਹਮਣੇ ਬੂਰੀਆ ਸੀਸਰ ਇੱਕ ਤਗੜਾ ਨੰਬਰ ਆਪਣੀ ਟੀਮ ਦੇ ਲਈ ਜੋੜਦਾ ਹੋਇਆ। ਆ ਸ਼ਹਿਜ਼ਾਦ ਹੈ ਨੌਜਵਾਨ ਸ਼ਕਰਪੁਰੇ ਵਾਲਾ, ਕਹਿੰਦੇ ਅੱਬੂ ਦਾ ਹੌਸਲਾ ਅੰਮੀ ਦੀਆਂ ਦੁਆਵਾਂ ਨੇ, ਅੱਬੂ ਦਾ ਹੌਸਲਾ ਤੇ ਅੰਮੀ ਦੀਆਂ ਦੁਆਵਾਂ ਨੇ। ਇਹ ਕਹਿੰਦੇ ਟੋਰਾਂਟੋ ਕੱਪ ਦਾ ਬੈਸਟ ਹੈ ਮੇਰੇ ਮਿੱਤਰੋ, ਜਿਹੜਾ ਹੁਣ ਕਬੱਡੀ ਪਾ ਰਿਹਾ। ਆਓ ਧਰਤ ਕਹਿੰਦੇ ਪਿੰਡ ਸੰਘੇੜੇ ਦੀ। ਆ ਕਹਿੰਦੇ ਰੈਂਬੋ ਰੈਂਬੋ ਰੈਂਬੋ, ਆਓ ਰੈਂਬੋ ਟਰਾਈ ਕਰਦਾ, ਨੰਬਰ ਕਹਿੰਦੇ ਰੇਡਰ ਦਾ ਕਾਲੇ ਆ ਨੌਜਵਾਨ।
ਆਓ ਸਾਹਮਣੇ ਕਹਿੰਦੇ ਕਬੱਡੀ ਪੈ ਗਈ ਹੈ। ਇਹ ਮੁੰਡੇ ਜਿਹੜੇ ਗਰਾਊਂਡ ਦੇ ਵਿੱਚ ਖੇਡ ਰਹੇ ਆ, ਸ਼ਾਜੀ ਕਹਿੰਦਾ ਚੌਦਾਂ ਨੂੰ ਸਾਰੇ ਸ਼ਕਰਪੁਰੇ ਮਿਲਣਗੇ ਤੇ ਸ਼ਾਜੀ ਉੱਨੀ ਨੂੰ ਸਾਰੇ ਘਾਂਗੇ ਮਿਲਣਗੇ। ਇਹ ਵੀ ਅਮਰੀਕੇ ਵੀ ਗੱਲਾਂ ਵੱਖਰੀਆਂ, ਪਿਆਰ ਹੈ ਮੁੰਡਿਆਂ ਦਾ। ਆਓ ਸਾਹਮਣੇ ਰੇਡ ਬੂਰੀਏ ਦੀ।
ਹਰਪਾਲ ਖਹਿਰਾ ਭੋਰੂ ਕੈਨੇਡਾ, ਉਹ ਕਹਿੰਦੇ ਵੀ ਪੰਜ ਸੌ ਦਿੱਤਾ ਜਾਵੇਗਾ ਬੂਰੀਏ ਦੀ ਆਹ ਰੇਡ ਦੇ ਉੱਪਰ ਪੰਜ ਸੌ ਦਿੱਤਾ ਜਾਵੇਗਾ। ਬਟ ਮੈਂ ਆਹ ਕੀ ਹੋ ਗਿਆ ਜੀ?
ਜਿਹੜਾ ਜਸ਼ਨ ਦੀ ਰੇਡ ਤੇ ਹੋਲਡ ਸੀਗਾ ਜੀ, ਉਹ ਨੰਬਰ ਸੁਰ ਸਿੰਘ ਵਾਲੇ ਦੀ ਟੀਮ ਦਾ ਹੈ। ਉਹ ਨੰਬਰ ਸੁਰ ਸਿੰਘ ਵਾਲੇ ਦੀ ਟੀਮ ਦਾ ਹੈ। ਜਿਹੜਾ ਜਸ਼ਨ ਦਾ ਹੋਲਡ ਸੀਗਾ, ਉਹ ਨੰਬਰ ਮੈਨੂੰ ਲੱਗਦਾ ਵੀ ਸ਼ੋਸ਼ਕ ਵਾਲੇ ਫੂਲੇ ਦਾ ਮੇਰੇ ਵੀਰਿਓ। ਆਓ ਗੱਲਾਂ ਕਹਿੰਦੇ ਟਿਕਾਣੇ ਐ। ਇਕਤਾਲੀ ਇਕਤਾਲੀ ਹਜ਼ਾਰ ਕਬੱਡੀ ਸ਼ਾਜੀ ਦੀ, ਕਬੱਡੀ ਕਹਿੰਦੇ ਸ਼ਾਜੀ ਦੀ।
ਆਓ ਕਬੱਡੀ ਕਹਿੰਦੇ ਸ਼ਾਜੀ ਦੀ ਪੈ ਰਹੀ ਹੈ। ਉਧਰ ਕਹਿੰਦੇ ਵੀ ਗੋਰਾ ਫੌਜੀ ਤੇ ਹਨੀ ਫੌਜੀ, ਉਹ ਵੀਰ ਕਹਿੰਦੇ ਵੀ ਜੇ ਫੂਲਾ ਜੱਫਾ ਲਾ ਗਿਆ ਤੇ ਅਸੀਂ ਗਿਆਰਾਂ ਸੌ ਦੇਵਾਂਗੇ, ਜੇ ਹੁਣ ਫੂਲਾ ਜੱਫਾ ਲਾ ਗਿਆ।
ਘਾਂਗੇ ਦਾ ਗੁਰਵਿੰਦਰ ਤੇ ਸ਼ਾਜੀ, ਘਾਂਗੇ ਦਾ ਗੁਰਵਿੰਦਰ ਤੇ ਸ਼ਾਜੀ। ਬੱਲੇ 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 ਬੱਲੇ, ਬਾਪੂ ਚੰਨਣ ਸਾਹਿਬ ਦਾ ਪੋਤਾ।
ਉਧਰ ਨਹੀਂ ਉਹ ਰੀਸਾ ਆ ਜੱਫਾ ਕਹਿੰਦੇ ਘਾਗੇ ਵਾਲਾ ਗੱਲ ਬਣਾ ਗਿਆ।
ਆ ਹੁੰਦਾ ਪਿਆਰ ਖਿਡਾਰੀਆਂ ਦਾ, ਨਿਮਰਤਾ ਬਹੁਤ ਹੈ ਬੱਸੀਆਂ ਵਾਲਿਆ, ਗੁਰਵਿੰਦਰ ਚ ਨਿਮਰਤਾ ਬਹੁਤ ਹੈ। ਜੇ ਨੀਤਾਂ ਸਾਫ਼ ਹੈ ਤੇ ਰੱਬ ਨੇ ਲੁਕੋ ਕੇ ਵੀ ਅਮਰੀਕ।
ਗੱਗੀ ਗੁਰਪ੍ਰੀਤ ਬਾਬਾ, ਉਹਨਾਂ ਨੇ ਪੰਜ ਸੌ ਪੁੱਜਦਾ ਕਰ ਦਿੱਤਾ ਹੈ।
ਮਾੜਾ ਜਿਹਾ ਕੌਡੀ ਦੀ ਗੱਲ ਕਰ ਲਈਏ।
ਬੂਰੀਆ ਕਹਿੰਦੇ ਸੀਸਰ ਦੀ ਧਰਤੀ ਦਾ ਬੂਰੀਆ ਕਬੱਡੀ ਪਾ ਰਿਹਾ ਹੈ। ਸ਼ੀਸ਼ਰ ਵਾਲਾ ਬੂਰੀਆ ਹੈ। ਕੰਬਾਈਨਾਂ ਦਾ ਜੇਤੂ, ਟਰੈਕਟਰਾਂ ਦਾ ਜੇਤੂ, ਅੱਜ ਇਕਤਾਲੀ ਹਜ਼ਾਰ ਜਿੱਤਣ ਨੂੰ ਫਿਰਦਾ ਹੈ। ਸੀਸਰ ਵਾਲਾ ਬੂਰੀਆ ਤੇ ਸ਼ੋਸ਼ਕ ਵਾਲਾ ਫੋਲਾ, ਫੂਲਾ ਤੇ ਬੂਰੀਆ, ਬੂਰੀਆ ਤੇ ਫੋਲਾ।
ਆਓ ਸਾਹਮਣੇ ਕਿਹਦੇ ਨੰਬਰ ਜੁੜ ਗਿਆ।
ਮੈਂ ਸਮਾਪਤ।
ਬੋਲੇ ਸੋਹਣਿਆ।
ਸਤਿ ਸ਼੍ਰੀ ਅਕਾਲ। ਆਓ ਜੀ, ਬੈਟ ਦੱਸੀਏ ਕਿਹੜੇ ਖਿਡਾਰੀ ਬਣੇ ਐ। ਫਾਸਟ ਟੀਮ ਆਲਮਗੀਰ ਸਾਹਿਬ, ਸੈਕੰਡ ਟੀਮ ਜਿਹੜੀ Sur Singh ਵਾਲਾ। ਅੱਜ ਦੇ ਮੇਲੇ ਤੇ ਸੀਸਰ ਵਾਲੇ ਬੂਰੀਏ ਨੇ ਅੱਠ ਕਬੱਡੀਆਂ ਪਾ ਕੇ ਅੱਠ ਨੰਬਰ ਲਏ ਆ ਮੇਰੇ ਵੀਰੋ। ਇਕਤਾਲੀ ਹਜ਼ਾਰ ਦਾ ਜੇਤੂ ਸ਼ੀਸ਼ਰ ਵਾਲਾ ਬੋਰੀਆ ਹੈ। ਅੱਜ ਦੇ ਮੇਲੇ ਤੇ ਅੱਠ ਕਬੱਡੀਆਂ ਪਾ ਕੇ ਅੱਠ ਨੰਬਰ ਲੈ ਕੇ ਸ਼ੀਸ਼ਰ ਵਾਲਾ ਬੋਰੀਆ ਕਹਿੰਦੇ ਅੱਜ ਦੇ ਮੇਲੇ ਦਾ ਬੈਸਟ ਬਣ ਗਿਆ। ਲੈ ਵੀ ਬੂਰੀ, ਮੁਬਾਰਕਬਾਦ ਹੈ ਬਹੁਤ ਬਹੁਤ।